ਤੇ ਲੋਕ ਉਹਨਾਂ ਦੀ ਪੂਜਾ ਕਰਦੇ ਨੇ।
ਇੱਕ ਬਾਬਾ, ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ, ਦੂਜਾ ਪਾਪੀ ਬਗਾਨਾ। ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ। ਵਾਹਿਗੁਰੂ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਮੇਂ ਸਮੇਂ ਸਮਰੱਥ। ਸੋ ਉਸ ਤੋਂ ਬਾਅਦ ਅਰਦਾਸ ਬੇਨਤੀ।
ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੇ ਮਾਹਿ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈ। ਸ਼ਬਦੋ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਕਾਰਿ ਕਰੇ ਤੇਰਾ ਕਾਰਜ ਸਭ ਸਵਾਰਿਆ। ਕਿਆ ਨਹੀਂ ਘਰ ਤੇਰੇ। ਸਦਾ ਸਿਫਤ ਸਲਾਹ ਤੇਰੇ ਨਾਮ ਮਨ, ਮਨ ਵਸਿਆ ਵਾਜੇ ਸ਼ਬਦ। ਤੇਰੇ ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ। ਸਾਚਾ ਨਾਮ ਮੇਰਾ ਆਧਾਰ। ਰਾਜ ਕਰ ਧਾਰਿਆ, ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਪੂਰੇ ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਨਾਮ ਧਿਆਇਆ।
ਹਸਪਤਾਲਾਂ ਦੇ ਵਿੱਚ ਹੁੰਦੀਆਂ ਨੇ। ਪਹਿਲਾਂ ਜਦੋਂ ਸਾਡਾ ਸਮਾਂ ਸੀ ਤੇ ਉਸ ਸਮੇਂ ਦਾਈ ਜੋ ਹੈ ਇੱਕ ਡਿਲੀਵਰੀ ਕਰਵਾਇਆ ਕਰਦੀ ਸੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਤੱਕਿਆ ਹੈ ਤੇ ਧੰਨ ਗੁਰੂ ਨਾਨਕ
ਦਾਈ ਦੌਲਤਾਂ ਸੁਣਾਵੇ, ਵਾਹ ਵਾਹ ਖੁਸ਼ੀ ਉਹ ਦਿਖਾਵੇ। ਦੌਲਤਾਂ ਸੁਣਾਵੇ, ਵਾਹ ਵਾਹ ਖੁਸ਼ੀ ਉਹ ਦਿਖਾਵੇ, ਸਾਰੀ ਗੱਲ ਸਮਝਾਵੇ ਆ ਕੇ ਵਾਰੀ। ਮੈਨੂੰ ਜਾਪਦਾ, ਮੈਨੂੰ ਜਾਪਦਾ ਏ ਬਾਲ ਅਵਤਾਰੀ, ਮੈਨੂੰ ਜਾਪਦਾ। ਝੂਠ ਰਤਾ ਵੀ ਨਾ ਬੋਲਾਂ, ਸੱਚ ਰਸਨਾ ਚ ਤੋਲਾਂ। ਰਤਾ ਵੀ ਨਾ ਬੋਲਾਂ, ਸੱਚ ਰਸਨਾ ਚ ਤੋਲਾਂ। ਕੁਝ ਕੁਝ ਭੇਦ ਖੋਲਾਂ ਖੁਦਾਇਆ। ਐਸੇ ਬਾਲ ਨੂੰ, ਐਸੇ ਬਾਲ ਨੂੰ ਕਦੇ ਨਾ ਹੱਥ ਲਾਇਆ। ਐਸੇ ਬਾਲ ਨੂੰ।
ਲਾਗੀ ਪਾਏ ਬਿਖ ਨਾਸੇ, ਹਰ ਚਰਨੀ ਚਿਤ। ਬਿਗਨ ਬਿਨਾਸਨ, ਸਭ ਦੁਖ ਨਾਸਨ, ਸਤਿਗੁਰ ਬਿਗਨ ਬਿਨਾਸਨ, ਸਭ ਦ੍ਰਿੜਾਇਆ। ਜੀ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਗੁਰੂ ਪਿਆਰਿਓ, ਇਸ ਵੇਲੇ
ਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਘਰ ਸੂਰਜ ਨਿਕਲਿਆ, ਤਾਰੇ ਛਪੇ, ਅੰਧੇਰ ਪਲੋਆ। ਉਦੋਂ ਇੰਨੀ ਧੁੰਦ ਦਾ ਮਤਲਬ ਕਲਯੁਗ ਸੀ।
ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਆਪਾਂ ਬੜੇ ਭਾਗਾਂ ਵਾਲੇ ਆ, ਕਰਮਾਂ ਵਾਲੇ ਆ ਕਿ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਪ੍ਰਕਾਸ਼ ਦਿਵਸ, ਜੋ ਕਿ ਸੰਸਾਰ ਦੇ ਕੋਨੇ-ਕੋਨੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੇ ਉਤਸ਼ਾਹ ਨਾਲ ਮਨਾ ਰਹੀਆਂ। ਅਸੀਂ ਭਾਗਾਂ ਵਾਲੇ ਆ, ਸਤਿਗੁਰ ਸੱਚੇ ਪਾਤਸ਼ਾਹ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜ਼ਿੰਮੇਵਾਰੀ ਮਿਲੀ ਹੈ, ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਨੂੰ ਮੁੱਖ ਰੱਖਦੇ ਹੋਏ ਪਿਛਲੇ ਦਿਨੀਂ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਪਵਿੱਤਰ ਦਿਹਾੜਾ ਆਪਾਂ ਇਸੇ ਸਥਾਨਾਂ ਤੇ ਸਾਰੀਆਂ ਸੰਗਤਾਂ ਨੇ ਬੜੇ ਉਤਸ਼ਾਹ ਨਾਲ ਮਨਾਇਆ। ਉਸ ਦਿਨ ਸਮੇਂ ਦੀ ਨਜ਼ਾਕਤ ਨੂੰ ਮੁੱਖ ਰੱਖਦੇ ਹੋਏ ਕੁਝ ਸ਼ਖਸੀਅਤਾਂ ਅਸੀਂ ਇਸ ਸਟੇਜ ਤੋਂ ਸਨਮਾਨ ਕਰਨ ਤੋਂ ਰਹਿ ਗਏ ਸੀ ਵਾਰੀ ਸਿਰ, ਅੱਜ ਉਹਨਾਂ ਦੀ ਵਾਰੀ ਹੈ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਜੋ ਜੱਥਾ ਹੈ ਭਾਈ ਸਾਹਿਬ ਭਾਈ ਕਰਤਾਰ ਸਿੰਘ ਜੀ ਆਜ਼ਾਦ ਤੇ ਉਹਨਾਂ ਦੇ ਸਮੂਹ ਸਾਥੀ ਮਹਾਰਾਜ ਵੱਲੋਂ ਬਖਸ਼ੇ ਢੇਰਾਂ ਦੇ ਵਿੱਚੋਂ ਕਰਨੀ ਹੁੰਦੀ ਹੈ। ਇਸ ਗੁਰਦੁਆਰਾ ਸਾਹਿਬ ਵਿੱਚ, ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਸਮਾਨ ਪ੍ਰਾਪਤ ਕੀਤਾ ਜਾਵੇ। ਬੀਬੀ ਸੇਵਾ ਨੂੰ ਮੁੱਖ ਰੱਖਦੇ ਹੋਏ ਦਿੱਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਬਾਬਾ ਜੀ ਸਦਾ ਆਸ਼ੀਰਵਾਦ ਬਣਾਈ ਰੱਖਣ, ਕਾਮਯਾਬੀ ਦੇ ਝੰਡੇ ਹਮੇਸ਼ਾ ਇਹ ਗੱਡਦਾ ਰਵੇ ਫਰੀਦਕੋਟ ਦਾ ਨਾਮ।
ਬੋਲੇ ਸੋ ਨਿਹਾਲ।
ਉਸ ਤੋਂ ਨਾਮ ਨਾਲ ਖੱਟ ਰਹੇ ਨੇ।
ਸੋ ਨਿਹਾਲ।
ਇਸ ਪੰਡਾਲ ਦੇ ਵਿੱਚ ਹਾਜ਼ਰ ਹੋਵੇ ਦਰਪਿੰਦਰ ਸਿੰਘ ਜੀ ਰਤਨ।
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਅੱਜ ਗੁਰੂ ਨਾਨਕ ਸਾਹਿਬ ਸਿੱਖਾਂ ਦੇ ਪਹਿਲੇ ਗੁਰੂ, ਉਹਨਾਂ ਦਾ ਅੱਜ ਪ੍ਰਕਾਸ਼ ਦਿਵਸ ਹੈ, ਜੋ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਗੁਰਦੁਆਰਾ ਬਾਬਾ ਨਾਮਦੇਵ ਜੀ ਵਿਖੇ ਮਨਾਇਆ ਜਾ ਰਿਹਾ ਹੈ। ਇਹ ਪ੍ਰਕਾਸ਼ ਦਿਵਸ ਵਿੱਚ ਸੰਗਤਾਂ ਕਮੇਟੀ ਦੇ ਨਾਲੋਂ ਜ਼ਿਆਦਾ ਉਤਸ਼ਾਹਤ ਹਨ। ਉਹਨਾਂ ਨੇ ਇਸ ਪ੍ਰਕਾਸ਼ ਦਿਵਸ ਨੂੰ ਸਫਲ ਕਰਨ ਲਈ ਬਹੁਤ ਵੱਡਾ ਯੋਗਦਾਨ ਪਾਇਆ ਹੈ। ਆਰਥਿਕ ਤੌਰ 'ਤੇ ਤੇ ਸੇਵਾ ਦੇ ਤੌਰ 'ਤੇ ਇਹ ਪਾਇਆ ਹੈ। ਇਸ ਤੋਂ ਇਲਾਵਾ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਜਾਰੀ ਰੱਖਦਿਆਂ ਗੁਰਦੁਆਰਾ ਸਾਹਿਬ ਵੱਲੋਂ ਇੱਕ ਬਾਬਾ ਨਾਮਦੇਵ ਜੀ ਦੇ ਜੀਵਨ ਸੰਬੰਧੀ ਅਤੇ ਉਹਨਾਂ ਦੀ ਬਾਣੀ ਸੰਬੰਧੀ ਇੱਕ ਕਿਤਾਬ ਜਾਰੀ ਕੀਤੀ ਗਈ ਹੈ। ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਵੀ ਬਾਬਾ ਨਾਮਦੇਵ ਦੇ ਅਸੂਲਾਂ ਤੇ ਆਧਾਰਿਤ ਹੀ ਸੀ। ਉਹਨਾਂ ਦਾ ਫਲਸਫਾ ਤੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਇੱਕ ਹੀ ਤਰ੍ਹਾਂ ਦੇ ਦਿਖਾਈ ਦਿੰਦੇ ਹਨ। ਗੁਰੂ ਨਾਨਕ ਸਾਹਿਬ ਨੇ ਇਕੱਲੇ ਪੰਜਾਬ ਵਿੱਚ ਨਹੀਂ, ਸਗੋਂ ਸਾਰੀ ਦੁਨੀਆ ਵਿੱਚ ਆਪਣੀਆਂ ਉਦਾਸੀਆਂ ਪੇਸ਼ ਕੀਤੀਆਂ ਅਤੇ ਥਾਂ ਥਾਂ ਤੇ ਜੋ ਲੋਕਾਂ ਨੂੰ ਜਾ ਕੇ, ਸੰਗਤ ਨੂੰ ਜਾ ਕੇ ਗੁਰੂ ਸਾਹਿਬ ਪਰਮਾਤਮਾ ਦੀ ਮਹਿਮਾ ਕਰਦੇ ਰਹੇ, ਵਹਿਮਾਂ ਭਰਮਾਂ ਚੋਂ ਦੂਰ ਕਰਦੇ ਰਹੇ ਅਤੇ ਸਮਾਜ ਵਿੱਚ ਇੱਕ ਸਮਾਨ ਲਿਆਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਅਤੇ ਗੁਰੂ ਕੇ ਲੰਗਰ ਦੀ ਪ੍ਰਥਾ ਦੀ ਉਹਨਾਂ ਨੇ ਸ਼ੁਰੂਆਤ ਕੀਤੀ।
ਵਾਹਿਗੁਰੂ ਜੀ ਕਾ
ਅਖੀਰ ਵਿੱਚ ਫਿਰ ਵਧਾਈ ਦੇ ਦਿਓ।
ਮੈਂ ਅਖੀਰ ਵਿੱਚ ਕਮੇਟੀ ਵੱਲੋਂ ਅਤੇ ਸਮੂਹ ਸੰਗਤ ਵੱਲੋਂ ਗੁਰੂ ਸਾਹਿਬ ਦੇ ਇਸ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।